ਪਿਆਰੇ ਦੋਸਤੋ, ਜਦੋਂ ਅਸੀਂ ਪੌਪਕੌਰਨ ਰੇਹੜੀ ਤੋਂ ਦਸ ਰੁਪਏ ਦਾ ਪੈਕਟ ਲੈ ਕੇ ਖਾਂਦੇ ਹਾਂ ਤਾਂ ਸਾਡਾ ਧਿਆਨ ਸਿਰਫ ਰੇਹੜੀ ਵਾਲੇ ਦੀ ਮਿਹਨਤ ਵੱਲ ਜਾਂਦਾ ਕਿ ਸਾਨੂੰ ਉਹਦੇ 'ਤੇ ਤਰਸ ਵੀ ਆਉਂਦਾ ਅਤੇ ਅਸੀਂ ਸੋਚਦੇ ਵੀ ਹਾਂ ਵੀ ਬੜੀ ਮਿਹਨਤ ਕਰ ਰਿਹਾ ਬੰਦਾ, ਕਿ ਗਰਮੀ ਬਹੁਤ ਜ਼ਿਆਦਾ ਆ ਅਤੇ ਇਹਨੂੰ ਭੱਠੀ ਦਾ ਸੇਕ ਵੀ ਪੈ ਰਿਹਾ ਅਤੇ ਇਹ ਬੰਦਾ ਬਾਰ-ਬਾਰ ਇਹਨੂੰ ਪਸੀਨਾ ਆ ਰਿਹਾ, ਬਾਰ-ਬਾਰ ਪੂੰਝ ਰਿਹਾ ਅਤੇ ਮਤਲਬ ਬੜੀ ਇਹ ਮਿਹਨਤ ਕਰ ਰਿਹਾ। ਸਾਡਾ ਧਿਆਨ ਜਿਹੜਾ ਸਿਰਫ ਉਹਦੀ ਮਿਹਨਤ ਵਾਲੇ ਪਾਸੇ ਜਾਂਦਾ, ਪਰ ਅਸੀਂ ਕਿਤੇ ਨਾ ਕਿਤੇ ਇਸ ਗੱਲ ਨੂੰ ਸਕਿੱਪ ਕਰ ਦਿੰਦੇ ਹਾਂ ਵੀ ਪੌਪਕੌਰਨ ਜਿਹੜਾ ਉਹ ਪੈਕਟ 'ਚ ਪੈ ਕੇ ਸਾਡੇ ਹੱਥ 'ਚ ਪਹੁੰਚਦਾ ਪਹੁੰਚਦਾ ਜਿਹੜਾ ਉਹ ਬੜਾ ਲੰਮਾ ਸਫ਼ਰ ਤੈਅ ਕਰਦਾ ਔਰ ਇਹਦੇ ਵਿੱਚ ਰੇਹੜੀ ਵਾਲੇ ਨਾਲੋਂ ਕਈ ਗੁਣਾ ਜ਼ਿਆਦਾ ਵੱਧ ਮਿਹਨਤ ਜਿਹੜੀ ਆ ਉਹ ਫਾਰਮਰ ਦੀ, ਕਿਸਾਨ ਦੀ ਜਿਹੜੀ ਆ ਉਹ ਲੱਗੀ ਆ। ਦੋਸਤੋ, ਮੈਂ ਅੱਜ ਸਵੇਰੇ ਪੰਜ ਵਜੇ ਦਾ ਖੇਤ ਦੇ ਵਿੱਚ ਆਇਆ ਕਿਉਂਕਿ ਪੰਜ ਵਜੇ ਬੱਤੀ ਆਈ ਆ ਤੇ ਜਵਾਰ ਨੂੰ ਪਾਣੀ ਲਾਉਣਾ ਸੀਗਾ। ਆ ਮੇਰੇ ਆਸ-ਪਾਸ ਜਿਹੜੀ ਤੁਸੀਂ ਹਰਿਆਲੀ ਵੇਖ ਰਹੇ ਜੇ, ਇਹ ਜਵਾਰ ਦਾ ਯਾਨੀ ਖੇਤ ਆ ਔਰ ਜਵਾਰ ਦੀ ਜਿਹੜੀ ਫਸਲ ਆ ਉਹ ਇਹਦੇ 'ਚ ਆਪਾਂ ਬੀਜੀ ਆ। ਔਰ ਇਸ ਜਵਾਰ ਦੀ ਫਸਲ ਦੇ ਛੋਟੇ ਛੋਟੇ ਦਾਣੇ ਜਿਹੜੇ ਆਪਾਂ ਬੀਜੇ ਸੀ, ਜਿਹੜੇ ਕਿਸਾਨੀ ਖੇਤਰ ਦੇ ਨਾਲ ਸੰਬੰਧਿਤ ਨਹੀਂ ਬੰਦੇ ਉਹਨਾਂ ਵਾਸਤੇ ਮੈਂ ਗੱਲ ਕਰ ਰਿਹਾ ਕਿ ਛੋਟੇ ਛੋਟੇ ਜਵਾਰ ਦੇ ਦਾਣੇ ਜਿਹੜੇ ਉਹ ਬੀਜੇ ਸੀਗੇ ਔਰ ਜਿਹੜੀ ਹੁਣ ਜਵਾਰ ਹੈ ਲਗਭਗ ਤਿੰਨ ਫੁੱਟ ਸਾਢੇ ਤਿੰਨ ਫੁੱਟ ਦੇ ਆਸ-ਪਾਸ ਜਿਹੜੀ ਉਹ ਹੋ ਚੁੱਕੀ ਹੈ। ਸੋ ਅਜੇ ਇਹ ਤਿਆਰ ਹੁੰਦੀ ਹੁੰਦੀ ਅਜੇ ਵੀ ਲਗਭਗ ਜਿਹੜਾ ਡੇਢ ਮਹੀਨੇ ਦਾ ਸਮਾਂ ਜਿਹੜਾ ਉਹ ਤਕਰੀਬਨ ਤਕਰੀਬਨ ਇੱਕ ਮਹੀਨੇ ਦਾ, ਡੇਢ ਮਹੀਨੇ ਦਾ ਸਮਾਂ ਜਿਹੜਾ ਉਹ ਤਕਰੀਬਨ ਤਕਰੀਬਨ ਲਵੇਗੀ। ਔਰ ਉਦੋਂ ਬਾਅਦ ਜਿਹੜੀ ਹੈ ਤਿਆਰ ਹੋ ਕੇ ਪੱਕ ਕੇ ਤੇ ਬਾਦਾਂ ਨੂੰ ਛੱਲੀਆਂ ਲੱਗਣਗੀਆਂ ਤੇ ਛੱਲੀਆਂ ਜਿਹੜੀਆਂ ਉਹ ਪੱਕਣਗੀਆਂ, ਉਹਨਾਂ ਨੂੰ ਤੋੜ ਕੇ ਫਿਰ ਕੰਬਾਈਨ ਦੇ ਥਰੂ ਜਿਹੜਾ ਉਹਨੂੰ ਕੱਢਿਆ ਜਾਏਗਾ। ਫਿਰ ਤੁੱਕੇ ਕੰਬਾਈਨ ਜਿਹੜੀ ਅੱਡ ਕਰੇਗੀ ਤੇ ਦਾਣੇ ਜਿਹੜੇ ਆ ਉਹ ਅੱਡ ਕਰੇਗੀ। ਉਹ ਫਿਰ ਉਹ ਦਾਣੇ ਜਿਹੜੇ ਮੰਡੀ 'ਚ ਪਹੁੰਚਣਗੇ ਔਰ ਮੰਡੀ 'ਚੋਂ ਜਿਹੜੇ ਉਹ ਦਾਣੇ ਆ ਉਹ ਫਿਰ ਰੇਹੜੀ ਵਾਲੇ ਦੀ ਰੇਹੜੀ 'ਤੇ ਪਹੁੰਚਣਗੇ। ਤਾਂ ਫਿਰ ਉਹਨਾਂ ਦਾਣਿਆਂ ਦਾ ਦਾਣਿਆਂ ਦਾ ਪੌਪਕੌਰਨ ਜਾਣੀ ਫੁੱਲੇ ਜਿਹੜੇ ਆ ਉਹ ਬਣ ਕੇ ਪੈਕਟ 'ਚ ਪੈ ਕੇ ਤੇ ਫਿਰ ਸਾਡੇ ਹੱਥ ਦੇ ਵਿੱਚ ਪਹੁੰਚਣਗੇ। ਸੋ ਇੰਨਾ ਲੰਮਾ ਸਫ਼ਰ ਜਿਹੜਾ ਉਹ ਪੌਪਕੌਰਨ ਦਾ ਹੈ ਸਾਡੇ ਹੱਥ 'ਚ ਪਹੁੰਚਣ ਤੱਕ ਦਾ। ਸੋ ਇਹਦੇ ਵਿੱਚ ਜਿਹੜੀ ਕਿਸਾਨ ਦੀ ਮਿਹਨਤ ਆ ਉਹ ਰੇਹੜੀ ਵਾਲੇ ਨੂੰ ਕਿਤੇ ਜਿਹੜੀ ਆ ਉਹ ਜ਼ਿਆਦਾ ਆ, ਕਿਉਂਕਿ ਇਹਨੂੰ ਪਾਣੀ ਜਿਹੜਾ ਆ ਪਹਿਲਾਂ ਤਾਂ ਇਹਨੂੰ ਬੀਜਣ ਲੱਗਿਆਂ ਬੜਾ ਖਿਆਲ ਰੱਖਣਾ ਪੈਂਦਾ ਕਿ ਮਤਲਬ ਸਹੀ ਤਰ੍ਹਾਂ ਜਿਹੜਾ ਸਹੀ ਵੱਤਰ ਦੇ ਵਿੱਚ ਇਹਨੂੰ ਬੀਜਿਆ ਜਾਵੇ, ਵੱਟਾਂ 'ਤੇ ਇਹਨੂੰ ਬੀਜਣਾ ਪੈਂਦਾ, ਕਿਉਂਕਿ ਜਿਹੜੇ ਜਿਸ ਪੱਧਰੇ ਥਾਂ 'ਤੇ ਬੀਜਦੀ ਇਹਦਾ ਫਿਰ ਝਾੜ ਘੱਟ ਜਾਂਦਾ, ਪਾਣੀ ਦੀ ਜਿਹੜੀ ਅੱਜ ਪਾਣੀ ਜ਼ਿਆਦਾ ਆ ਜਾਂਦਾ ਤਾਂ ਫਿਰ ਇਹ ਖਰਾਬ ਹੋ ਜਾਂਦੀ ਹੈ। ਇਸ ਕਰਕੇ ਇਹਨੂੰ ਵੱਟਾਂ ਦੇ ਉੱਤੇ ਬੀਜਣਾ ਪੈਂਦਾ। ਫਿਰ ਦੂਜਾ ਇਹਨੂੰ ਪਾਣੀ ਜਿਹੜਾ ਉਹ ਆਮ ਫਸਲ ਵਾਂਗੂ ਕੰਨੀ ਤੋਂ ਨਹੀਂ ਲੱਗਦਾ, ਇਹਦੇ ਵਿੱਚ ਰਹਿਣਾ ਪੈਂਦਾ ਜਿੰਨਾ ਚਿਰ ਵੀ ਬੱਤੀ ਆਉਂਦੀ ਆ। ਉਹ ਕਿਆਰੇ ਕਿਆਰੀ ਜਿਹੜਾ ਪਾਣੀ ਇਕੱਲੇ ਇਕੱਲੇ ਕਿਆਰੇ ਨੂੰ ਲਾਉਣਾ ਪੈਂਦਾ ਔਰ ਫਿਰ ਉਹਦਾ ਲੈਵਲ ਚੈੱਕ ਕਰਨਾ ਪੈਂਦਾ ਕਿ ਜਦੋਂ ਪਾਣੀ ਦਾ ਲੈਵਲ ਜਿਹੜਾ ਪੂਰਾ ਹੋ ਜਾਏ ਫਿਰ ਅਗਲੀ ਜਿਹੜੇ ਅਗਲੇ ਕਿਆਰੇ ਨੂੰ ਜਿਹੜਾ ਉਹ ਲਾਉਣਾ ਪੈਂਦਾ ਔਰ ਪੂਰੇ ਧਿਆਨ ਦੇ ਨਾਲ ਜਿਹੜਾ ਪਾਣੀ ਲਾਉਣਾ ਪੈਂਦਾ। ਯਾਨੀ ਜੇ ਅੱਠ ਘੰਟੇ ਜਾਂ ਦਸ ਘੰਟੇ ਬੱਤੀ ਆਉਂਦੀ ਹੈ ਤਾਂ ਅੱਠ ਦਸ ਘੰਟੇ ਜਿਹੜਾ ਜ਼ਿਮੀਂਦਾਰ ਆ ਉਹਨੂੰ ਖੇਤ ਦੇ ਵਿੱਚ ਹਾਜ਼ਰੀ ਜਿਹੜੀ ਉਹ ਦੇਣੀ ਪੈਂਦੀ ਹੈ ਔਰ ਨਿਗਰਾਨੀ ਦੇ ਨਾਲ ਜਿਹੜਾ ਉਹ ਪਾਣੀ ਜਿਹੜਾ ਉਹ ਲਾਉਣਾ ਪੈਂਦਾ। ਸੋ ਇਸ ਤਰ੍ਹਾਂ ਕਰਕੇ ਤੇ ਬੜੀ ਮਿਹਨਤ ਦੇ ਨਾਲ ਜਿਹੜੀ ਇਹ ਜਵਾਰ ਆ ਇਹ ਪਲਦੀ ਆ ਤੇ ਬੜੀ ਮਿਹਨਤ ਕਰਕੇ ਤੇ ਫੇਰ ਜਾ ਕੇ ਕਿਤੇ ਰੇਹੜੀ ਵਾਲੇ ਦੇ ਜਿਹੜਾ ਰੇਹੜੀ ਦੇ ਉੱਤੇ ਪਹੁੰਚਦੀ ਆ ਔਰ ਫਿਰ ਪੌਪਕੌਰਨ ਬਣ ਕੇ ਤੇ ਸਾਡੇ ਹੱਥ ਜਿਹੜੇ ਪੌਪਕੌਰਨ ਦਾ ਪੈਕਟ ਜਿਹੜਾ ਉਹ ਪਹੁੰਚਦਾ ਔਰ ਅਸੀਂ ਪੌਪਕੌਰਨ ਦਾ ਸਵਾਦ ਲੈਂਦੇ ਹਾਂ। ਸੋ ਇਸ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਆ ਕਿ ਜਦੋਂ ਅਸੀਂ ਪੌਪਕੌਰਨ ਖਾਂਦੇ ਹਾਂ, ਪੌਪਕੌਰਨ ਦਾ ਸਵਾਦ ਲੈਂਦੇ ਹਾਂ, ਤੇ ਉਦੋਂ ਅਸੀਂ ਕਿਤੇ ਨਾ ਕਿਤੇ ਰੇਹੜੀ ਵਾਲੇ ਦੀ ਮਿਹਨਤ ਦੇ ਨਾਲ ਨਾਲ ਕਿਸਾਨ ਦੀ ਮਿਹਨਤ ਵਾਲੇ ਪਾਸੇ ਵੀ ਥੋੜ੍ਹਾ ਜਿਹਾ ਝਾਤੀ ਮਾਰਿਆ ਕਰੀਏ। ਕਿਸਾਨ ਦੀ ਮਿਹਨਤ ਨੂੰ ਜਿਹੜਾ ਸਕਿੱਪ ਨਾ ਕਰਿਆ ਕਰੀਏ। ਇਹ ਵੀ ਜ਼ਰੂਰ ਸੋਚਿਆ ਕਰੀਏ ਕਿ ਕਿਸਾਨ ਨੇ ਕਿੰਨਾ ਲੰਮਾ, ਕਿੰਨੀ ਮਿਹਨਤ ਕਰਕੇ ਤੇ ਕਿੰਨੀ ਜਿਹੜੀ ਉਹ ਖੇਚਲ ਦੇ ਨਾਲ ਜਿਹੜੀ ਆ ਉਹ ਜਵਾਰ ਜਿਹੜੀ ਉਹ ਪੈਦਾ ਕਰਕੇ ਤੇ ਰੇਹੜੀ ਤੱਕ ਪਹੁੰਚਾਈ ਆ ਔਰ ਫਿਰ ਅਸੀਂ ਪੌਪਕੌਰਨ ਦਾ ਜਿਹੜਾ ਸਵਾਦ ਹੈ ਲੈ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।